ਸਰਦਾਰ ਜੀ, ਉਹ ਮੈਨੂੰ ਛੱਡ ਆਓ ਮਾੜਾ ਜਿਹਾ।
ਕਿੱਥੇ ਜਾਣਾ?
ਉਹ ਮੰਮੀ ਆਏ ਹੋਏ ਨਾ ਮਾਮਾ ਜੀ ਵੱਲ, ਤੇ ਮੈਂ ਕਿਹਾ ਸੀ ਮੈਨੂੰ ਉਧਰ ਛੱਡ ਆਉਂਦੇ, ਮੈਂ ਮਿਲ ਆਉਂਦੀ।
ਨਾ ਬਬਲੀ, ਕੀ ਗੱਲ, ਉਹ ਇੱਥੇ ਨਹੀਂ ਆ ਸਕਦੇ? ਇੱਥੇ ਦਰਿਆ ਵਗਦਾ? ਅੱਡੀ ਦੂਰੋਂ ਚੱਲ ਕੇ ਇੱਥੇ ਤਾਂ ਆ ਗਏ ਮਾਮੇ ਦੇ ਘਰੇ, ਤੇ ਇੱਥੇ ਨਹੀਂ ਤੇਰੇ ਕੋਲ ਆ ਸਕਦੇ? ਇੱਥੇ ਆਉਣ ਤੋਂ ਡਰਦੇ ਕਿ ਕੁਛ ਲਿਆਉਣ ਤੋਂ ਡਰਦੇ ਆ?
ਮੰਮੀ, ਨਾ ਤਾਂ ਉਹ ਆਉਣ ਤੋਂ ਡਰਦੇ ਆ, ਨਾ ਹੀ ਕੁਛ ਲਿਆਉਣ ਤੋਂ ਡਰਦੇ ਆ। ਉਹ ਆਪਣੀ ਬੇਇੱਜ਼ਤੀ ਤੋਂ ਡਰਦੇ ਆ, ਜਿਹੜੀ ਉਹਨਾਂ ਦੀ ਇੱਥੇ ਆ ਕੇ ਹੁੰਦੀ ਆ।
ਬਬਲੀ, ਕੀ ਕਹੀ ਜਾਨੀ ਆ?
ਬੇਇੱਜ਼ਤੀ?
ਬੇਇੱਜ਼ਤੀ? ਕੀ ਹੋਇਆ?
ਹਾਂ, ਬੇਇੱਜ਼ਤੀ। ਮੰਮੀ, ਤੁਹਾਨੂੰ ਯਾਦ ਆ ਪਿਛਲੀ ਵਾਰ ਜਦੋਂ ਮੰਮੀ ਤੇ ਛੋਟਾ ਭਰਾ ਆਏ ਸੀਗੇ ਮੇਰੇ, ਤੇ ਕੀ ਕੁਛ ਹੋਇਆ ਸੀ ਉਹਨਾਂ ਨਾਲ? ਕੀ ਕੀਤਾ ਸੀ ਤੁਸੀਂ ਉਹਨਾਂ ਨਾਲ?
ਅੱਜ ਮੈਂ ਬਹੁਤ ਟਾਈਮ ਬਾਅਦ ਆਇਆ ਨਾ ਭੈਣ ਘਰੇ।
ਹੂੰ, ਕਾਫੀ ਟਾਈਮ ਹੋ ਗਿਆ। ਬਬਲੀ।
ਇੱਧਰ ਬੈਠੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਈ।
ਭੈਣ ਜੀ, ਠੀਕ ਠਾਕ ਤੁਸੀਂ?
ਹਾਂਜੀ, ਵਧੀਆ, ਠੀਕ ਆ।
ਹੋਰ ਤੂੰ ਸੁਣਾ ਬਬਲੀ ਪੁੱਤ, ਕਿਵੇਂ ਐ?
ਵਧੀਆ ਅੰਮੀ, ਤੁਸੀਂ ਸੁਣਾਓ? ਠੀਕ ਠਾਕ ਆ, ਬਸ ਮਾੜਾ ਜਿਹਾ ਬੁਖਾਰ ਜਿਹਾ ਸੀ ਅੱਜ ਸਗੋਂ ਮੈਨੂੰ।
ਬੁਖਾਰ ਹੋ ਗਿਆ?
ਹੋਰ।
ਉਹ ਕਿੱਦਾਂ?
ਨਾ, ਹੋ ਗਿਆ ਉਹਨੂੰ ਬੁਖਾਰ। ਬੁਖਾਰ ਹੀ ਹੋਣਾ, ਟਾਈਮ ਨਾਲ ਉੱਠਣਾ ਨਹੀਂ, ਕੋਈ ਕੰਮ ਨਹੀਂ, ਜ਼ਿੰਮੇਵਾਰੀ ਕੋਈ ਸਮਝਣੀ ਨਹੀਂ, ਵੇਲੇ ਸਿਰ ਕੋਈ ਕੰਮ ਨਹੀਂ ਨਿਬੇੜਦੀ ਇਹ। ਵੇਲਾ ਨਹੀਂ ਦੇਖਦੀ, ਕੋਈ ਵਕਤ ਨਹੀਂ ਦੇਖਦੀ।
ਚਲੋ ਕੋਈ ਨਹੀਂ ਭੈਣ ਜੀ।
ਨਾ ਟਾਈਮ ਸਿਰ ਰੋਟੀ ਦੇਣੀ ਆ। ਨਹੀਂ ਭੈਣ ਜੀ, ਮੈਂ ਮੈਡੀਸਨ ਲੈਣੀ ਹੁੰਦੀ ਆ, ਮੈਂ ਬੀਪੀ ਦੀ ਦਵਾਈ ਲੈਣੀ ਹੁੰਦੀ ਆ, ਇਹਨੂੰ ਚਾਹੀਦਾ ਕਿ ਮੈਨੂੰ ਰੋਟੀ ਟਾਈਮ ਨਾਲ ਦੇ ਦਿਆ ਕਰੇ। ਕਿੰਨੀ ਵਾਰ ਮੈਂ ਕਹਿ ਤਾ ਇਹਨੂੰ।
ਚਲੋ ਭੈਣ ਜੀ, ਬੱਚਾ ਏ, ਸਮਝਾਉਣਾ ਆਪਣਾ ਫਰਜ਼ ਬਣਦਾ ਹੈ।
ਕਾਹਦਾ ਬੱਚਾ? ਇਹ ਤਾਂ ਬੱਚਾ, ਉਹ ਕਾਹਦਾ ਬੱਚਾ? ਵਿਆਹਿਆ ਵਰਿਆ ਬੰਦਾ ਕੋਈ ਬੱਚਾ ਹੁੰਦਾ ਵਾ?
ਚਲੋ ਛੱਡੋ ਭੈਣ ਜੀ ਇਹਨਾਂ ਗੱਲਾਂ ਨੂੰ। ਨਿੱਕੂ, ਆ ਲਿਫਾਫੇ ਫੜਾ ਮੈਨੂੰ।
ਕੀ ਲਿਆਏ ਮੰਮੀ?
ਬਸ ਕੁਛ ਨਹੀਂ ਪੁੱਤ, ਮਾੜਾ ਮੋਟਾ ਤਿਲ ਫੁੱਲ ਹੀ ਆ। ਆ ਤੇਰੇ ਲਈ ਸੂਟ ਆ। ਭੈਣ ਜੀ, ਤੁਹਾਡੇ ਲਈ ਸੂਟ ਲਿਆਂਦਾ ਸੀ।
ਹਾਂਜੀ, ਹਾਂਜੀ ਪੁੱਤ।
ਹੋਰ ਨਿੱਕੂ, ਤੂੰ ਬੜੀ ਦੇਰ ਬਾਅਦ ਗੇੜਾ ਮਾਰਿਆ।
ਨਾ, ਦੇਰ ਬਾਅਦ ਗੇੜਾ ਮਾਰ ਕੇ ਬੜਾ ਇੱਜ਼ਤ ਹੋ ਗਈ ਆ। ਉਹ ਤਾਂ ਐਵੇਂ ਮਾਤਾ ਲੈ ਆਈ ਨਾਲ, ਮੈਂ ਤਾਂ ਕਿਹਾ ਸੀ ਮੈਨੂੰ ਰਹਿਣ ਦਿਓ।
ਚੱਲ ਮੰਮੀ, ਮੈਂ ਚਾਹ ਬਣਾ ਕੇ ਲਿਆਉਣੀ ਆ। ਹੈ ਚੱਲ ਨਿੱਕੂ, ਬਹਿ ਤੂੰ ਇੱਥੇ, ਆ ਰੱਖਦਾ ਮੈਂ ਇੱਧਰ। ਠੀਕ ਆ, ਲੈ ਆ ਲੈ।
ਦੇਖ ਨਿੱਕੂ ਪੁੱਤ, ਆਪਾਂ ਧੀ ਘਰੇ ਆਏ ਆ, ਆਪਾਂ ਨਿੰਮ ਕੇ ਰਹਿਣਾ ਇੱਥੇ।
ਉਹ ਮਾਤਾ, ਮੇਰੇ ਤੋਂ ਨਹੀਂ ਨਿੰਮ ਕੇ ਰਿਹਾ ਜਾਂਦਾ। ਜਿਹੋ ਜਿਹੇ ਉਹਨਾਂ ਨੇ ਹ- ਲੱਛਣ ਕੀਤੇ ਆ ਨਾ, ਤੇ ਮੇਰੇ ਤੋਂ ਨਹੀਂ ਇੱਦਾਂ ਰਿਹਾ ਜਾਂਦਾ। ਨਾ ਮੈਨੂੰ ਅਗਲੀ ਵਾਰ ਤੋਂ ਤੁਸੀਂ ਕਹਿਣਾ ਨਾਲ ਆਉਣ ਨੂੰ। ਮੈਂ ਤੁਹਾਨੂੰ ਗੇਟਾਂ 'ਚ ਲਾ ਕੇ ਤੇ ਚੱਲ ਜਾਇਆ ਕਰੂੰਗਾ। ਜਦੋਂ ਆਉਣਾ ਹੋਇਆ ਮੈਨੂੰ ਫੋਨ ਕਰ ਦਿਓ, ਮੈਂ ਬਾਹਰੋਂ ਹੀ ਲੈ ਜਾਇਆ ਕਰੂੰਗਾ।
ਚੱਲੀਏ ਪੁੱਤ ਫਿਰ ਆਪਾਂ। ਚੰਗਾ ਬਬਲੀ, ਚਲਦੇ ਆਂ ਫਿਰ ਅਸੀਂ।
ਰਹਿ ਜਾਂਦੇ ਮੰਮੀ ਥੋੜੀ ਬਹੁਤ।
ਬਸ ਫੇਰ ਸਹੀ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਐ?
ਵਧੀਆ ਜੀ। ਨਿੱਕੂ, ਤੂੰ ਬੜਾ ਈਦ ਦਾ ਚੰਨ ਹੋ ਗਿਆ, ਦਿਖਦਾ ਹੀ ਨਹੀਂਗਾ। ਮੰਮੀ, ਇਹਨੂੰ ਕੀ ਹੋਇਆ?
ਉਹ ਨਾ ਇਹਨੂੰ ਨਾ
ਤਬੀਅਤ ਖਰਾਬ ਸੀ ਅੱਜ, ਮੰਮੀ ਕਹਿੰਦੇ ਪਤਾ ਨਹੀਂ ਕੀ ਹੋਇਆ, ਤਾਂ ਨਿਕਲ ਗਿਆ ਹੋਣਾ ਜਲਦੀ।
ਇਹਨੇ ਅੱਗੇ ਤਾਂ ਕਦੀ ਏਦਾਂ ਕੀਤਾ ਹੀ ਨਹੀਂ ਕਦੀ।
ਚੱਲ ਕੋਈ ਨਹੀਂ, ਆਓ ਤੁਸੀਂ ਬੈਠੋ।
ਚੱਲੇ ਮੈਂ ਛੱਡਿਆ ਮੈਂ ਤੁਹਾਨੂੰ।
ਨਹੀਂ ਨਹੀਂ ਪੁੱਤ, ਚਲੇ ਜਾਵਾਂਗੇ ਅਸੀਂ, ਕੋਈ ਨਹੀਂ।
ਠੀਕ ਹੈ ਜੀ।
ਠੀਕ ਹੈ।
ਬਬਲੀ, ਇੰਨਾ ਕੁਝ ਹੋ ਗਿਆ ਮੰਮੀ ਨਾਲ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਨਾਲੇ ਮੰਮੀ, ਮੈਨੂੰ ਨਾ ਤੁਹਾਡੇ ਤੇ ਆਹ ਉਮੀਦ ਨਹੀਂ ਸੀਗੀ ਬਈ ਤੁਸੀਂ ਘਰੇ ਆਏ ਗਏ ਦੀ ਏਦਾਂ ਬੇਇੱਜ਼ਤੀ ਕਰੋਗੇ। ਚੱਲ ਬਬਲੀ, ਤੈਨੂੰ ਮੈਂ ਛੱਡ ਕੇ ਆਵਾਂ ਉੱਥੇ ਮਾਮਾ ਜੀ ਦੇ ਘਰ।
ਨਹੀਂ ਗੋਲਡੀ, ਨਹੀਂ ਜਾਣਾ ਤੂੰ ਛੱਡਣ। ਮੈਂ ਤਾਂ ਭੁੱਲ ਹੀ ਗਈ ਸੀਗੀ ਵੀ ਜਿਹਨੇ ਤਾਂ ਆਪਣੀ ਧੀ ਦੇਤੀ ਤਾਂ ਸਾਰਾ ਹੀ ਕੁਝ ਦੇਤਾ। ਮੇਰੀ ਵੀ ਆਪਣੀ ਵੀ ਇੱਕ ਧੀ ਆ। ਇਹ ਰਿਸ਼ਤੇ ਤਾਂ ਬੜੇ ਨਾਜ਼ੁਕ ਹੁੰਦੇ ਆ, ਮੈਂ ਬਿਲਕੁਲ ਧਿਆਨ ਨਹੀਂ ਦਿੱਤਾ ਇਹਨਾਂ ਵੱਲ।
ਚੱਲ ਬਬਲੀ, ਤੂੰ ਦਿਲ ਹੌਲਾ ਨਾ ਕਰ, ਚੱਲ ਤੈਨੂੰ ਮੈਂ ਛੱਡ ਕੇ ਆਉਣਾ। ਸ਼ੁਕਰ ਆ ਮੰਮੀ, ਤੁਹਾਨੂੰ ਮਾੜੀ ਮੋਟੀ ਤਾਂ ਆਈ ਵੀ ਮੇਰੀ ਵੀ ਇੱਕ ਧੀ ਆ, ਵੀ ਕਿਸੇ ਨਾਲ ਕਿੱਦਾਂ ਵਰਤਣਾ, ਕਿੱਦਾਂ ਨਹੀਂ ਵਰਤਣਾ। ਹੁਣ ਅਸੀਂ ਚੱਲੇ ਆ, ਜੇ ਤੁਸੀਂ ਅੱਗੇ ਤੋਂ ਸਹੀ ਚੱਲੋਗੇ ਫਿਰ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ। ਚੱਲ ਬਬਲੀ, ਤੈਨੂੰ ਛੱਡ ਕੇ ਆਵਾਂ।
ਕੀ ਹੋਇਆ ਮੰਮੀ, ਹੁਣ ਕਿਉਂ ਮੂੰਹ ਲਟਕਾ ਕੇ ਬੈਠੇ ਹੋ? ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਮੈਂ ਤਾਂ ਬੇਫਿਕਰ ਸੀ ਕਿ ਤੁਸੀਂ ਇੱਕ ਧੀ ਤੋਰੀ ਆ ਤੇ ਇੱਕ ਜਿਹੜੇ ਤੁਸੀਂ ਵਿਆਹ ਕੇ ਲਿਆਏ ਹੋ, ਉਹਨੂੰ ਵੀ ਆਪਣੀ ਧੀ ਬਣਾ ਕੇ ਰੱਖੋਗੇ। ਮੰਮੀ, ਜੇ ਇਹੀ ਸਾਰਾ ਕੁਝ ਤੁਹਾਡੇ ਨਾਲ ਮੇਰੇ ਸਹੁਰੇ ਕਰਨ, ਤੁਹਾਡੇ ਤੇ ਕੀ ਬੀਤੂਗੀ? ਤੁਸੀਂ ਇਹ ਸਭ ਕਿੱਦਾਂ ਸੋਚ ਲਿਆ, ਕਿੱਦਾਂ ਉਹਨਾਂ ਨੂੰ ਬੋਲ ਲਿਆ? ਪਤਾ ਨਹੀਂ ਭਾਬੀ ਇੰਨੀ ਦੇਰ ਦੀ ਕਿਵੇਂ ਚੁੱਪ ਸੀਗੀ। ਬਹੁਤ ਗਲਤ ਗੱਲ ਆ ਮੰਮੀ ਇਹ।
ਅੱਗੇ ਤੋਂ ਨਹੀਂ ਕਰਦੀ ਮੀਨੂ, ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਗਿਆ, ਪਤਾ ਨਹੀਂ ਕਿਉਂ ਮੈਂ ਆਂਢਣਾ ਗੁਆਂਢਣ ਦੀਆਂ ਗੱਲਾਂ 'ਚ ਆ ਕੇ ਮੈਂ ਕੁਝ ਕਰ ਦਿੱਤਾ।
ਮੰਮੀ, ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਕਿ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ। ਲੋਕੀ ਤਾਂ ਚਾਰ ਗੱਲਾਂ ਕਰਕੇ ਜਾਂਦੇ ਨੇ ਵੀ ਦੇਖੀ ਉਹਨਾਂ ਦੇ ਘਰ ਦਾ ਜਾ ਕੇ ਕੀ ਹਾਲ ਹੁੰਦਾ ਤੇ ਜਾ ਕੇ ਸਵਾਦ ਲਈਏ ਬਾਹਰ ਹੋਰ ਗੱਲਾਂ ਕਰਕੇ। ਹੁਣ ਤੁਸੀਂ ਇਹ ਗੱਲ ਨਾ ਆਪਣੇ ਪੱਲੇ ਬੰਨ ਲਓ, ਜਿਹੜੀ ਮਰਜ਼ੀ ਕੋਈ ਆ ਕੇ ਤੁਹਾਡੇ ਕੋਲ ਬੈਠ ਜਾਣ, ਤੁਸੀਂ ਕਦੇ ਕਿਸੇ ਦੀ ਗੱਲਾਂ 'ਚ ਨਹੀਂ ਆਉਣਾ, ਨਾ ਕਿਸੇ ਦੀ ਗੱਲਾਂ 'ਚ ਆ ਕੇ ਭਾਬੀ ਨੂੰ ਕਦੇ ਚੰਗਾ ਬੁਰਾ ਕੋਈ ਗਲਤ ਬੋਲਣਾ ਕੁਛ ਵੀ।
ਨਹੀਂ, ਅੱਗੇ ਤੋਂ ਨਹੀਂ ਕਰਦੀ ਮੈਂ।
ਰਿਸ਼ਤੇ ਰਿਸ਼ਤੇ ਕਦੇ ਵੀ ਕੁਦਰਤੀ ਮੌਤ ਨਾਲ ਨਹੀਂ ਮਰਦੇ। ਇਹਨਾਂ ਨੂੰ ਹਮੇਸ਼ਾ ਇਨਸਾਨ ਹੀ ਮਾਰਦਾ ਹੈ, ਲੋਕਾਂ ਦੀਆਂ ਗੱਲਾਂ ਵਿੱਚ ਆਉਣ ਨਾਲ, ਨਫ਼ਰਤ ਨਾਲ, ਗਲਤਫਹਿਮੀ ਨਾਲ ਤੇ ਨਜ਼ਰਅੰਦਾਜ਼ ਕਰਨ ਨਾਲ। ਰਿਸ਼ਤਿਆਂ ਦਾ ਅੰਤ ਹੋਣ ਲੱਗਦਿਆਂ ਦੇਰ ਨਹੀਂ ਲੱਗਦੀ। ਰਿਸ਼ਤੇ ਕੱਚੇ ਘਰਾਂ ਵਾਂਗ ਹੁੰਦੇ ਨੇ, ਜਿਹੜੇ ਅਨੇਕਾਂ ਵਾਰ ਲਿਪਣੇ ਪੈਂਦੇ ਨੇ। ਜੇ ਲਿਪਣਾ ਛੱਡ ਦਈਏ ਤਾਂ ਹੌਲੀ ਹੌਲੀ ਮਿੱਟੀ ਬਣ ਢੇਰ ਹੋ ਜਾਂਦੇ ਨੇ। ਸੋ ਰਿਸ਼ਤਿਆਂ ਨੂੰ ਸਾਂਭ ਲੈਣਾ ਚਾਹੀਦਾ।